ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਅੱਜ ਆਪਾਂ ਤੁਹਾਨੂੰ ਦੱਸਾਂਗੇ 2.5 ਮੀਟਰ ਕੱਪੜੇ ਦੀ ਸ਼ਰਟ ਕਿਸ ਤਰ੍ਹਾਂ ਬਣਦੀ ਹੈ। ਤੇ ਸ਼ਰਟ ਦਾ ਕੱਪੜਾ ਅਲੱਗ ਹੈ ਤੇ ਸਲਵਾਰ ਦਾ ਕੱਪੜਾ ਅਲੱਗ ਹੈ। ਇਹ ਆਪਾਂ ਨੂੰ ਤੁਹਾਨੂੰ ਅਲੱਗ-ਅਲੱਗ ਕੱਟ ਕੇ ਦਿਖਾਵਾਂਗੇ ਵੀ ਕਿਸ ਹਿਸਾਬ ਨਾਲ ਕੱਟਿਆ ਜਾਂਦਾ ਮੈਚਿੰਗ ਸੂਟ। ਮੈਚਿੰਗ ਸੂਟ ਕੱਟਾਂਗੇ ਅੱਜ ਆਪਾਂ। ਚਲੋ ਜੀ, ਪਹਿਲਾਂ ਇਹ ਆਪਾਂ ਨੇ ਲੰਬਾਈ ਲੈਣੀ ਹੈ। ਕਮੀਜ਼ ਦੀ ਲੰਬਾਈ ਹੈਗੀ ਹੈ 40.5 ਇੰਚ। 40.5 ਇੰਚ ਤਿਆਰ ਹੈ ਕਮੀਜ਼, ਆਪਾਂ ਲਵਾਂਗੇ 44.5 ਇੰਚ। ਇਹਨੂੰ ਆਪਾਂ ਕੱਪੜੇ ਨੂੰ ਅੰਦਰ ਐ ਮੋੜ ਲਾਂਗੇ। ਇਸ ਤਰ੍ਹਾਂ ਐ ਮੋੜ ਲਾਂਗੇ, ਠੀਕ ਹੈ ਜੀ। ਬੰਦ ਕਰ ਦਿਓ। ਇਹ ਕੱਟ ਲਿਆ ਜੀ ਆਪਾਂ ਨੇ ਘੇਰ। ਘੇਰ ਹੈਗਾ ਤੀ ਇਹਨਾਂ ਦਾ 20 ਇੰਚ, ਆਪਾਂ ਨੇ ਕੱਟ ਲਿਆ 25 ਇੰਚ। ਇਹਦੇ ਆਪਾਂ ਗੁੰਮ ਲੈਸ ਲਾ ਕੇ ਦਿਖਾਵਾਂਗੇ ਤੁਹਾਨੂੰ ਵੀ ਗੁੰਮ ਲੈਸ ਕਿਵੇਂ ਲਾਈ ਹੈ। ਹੁਣ ਇਹਨੂੰ ਆਪਾਂ ਕਰ ਲਾਂਗੇ ਇਸ ਤਰ੍ਹਾਂ ਦੂਹਰਾ, ਐ ਪੱਲੇ ਤੇ ਪੱਲਾ ਧਰ ਲਾਂਗੇ। ਹਾਂਜੀ, ਤੀਰਾ ਹੈਗਾ ਤੀ ਇਹਨਾਂ ਦਾ 12 ਇੰਚ ਤਿਆਰ, ਆਪਾਂ ਕੱਟਾਂਗੇ 12.5, 13 ਇੰਚ ਤਿਆਰ ਕੱਟਾਂਗੇ ਆਪਾਂ। ਅੱਧਾ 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 ਇੰਚ ਦੋਵੇਂ ਪਾਸਿਆਂ ਤੇ ਆਊਗਾ। ਇੱਥੋਂ ਮੋਢਾ ਕੱਟਾਂਗੇ ਆਪਾਂ 7, ਫਿਰ ਇਧਰੋਂ ਨਿਸ਼ਾਨੀ ਲਾ ਲਾਂਗੇ। ਇੱਥੇ ਮਿਣ ਕੇ ਦੇਖ ਲਿਓ ਵੀ ਇੱਥੋਂ ਵੀ 19 ਹੈ, ਇੱਥੋਂ ਵੀ 6.5 ਹੈ। ਇੱਥੇ ਪਾਵਾਂਗੇ ਆਪਾਂ 1 ਇੰਚ ਦੀ ਕਾਟ ਤੇ ਪਿੱਛੇ ਵਾਲੇ ਪੱਲੇ ਦੀ ਪਾਵਾਂਗੇ ਆਪਾਂ 2 ਇੰਚ ਦੀ ਕਾਟ। ਇੱਥੋਂ ਆਪਾਂ ਇਹਨੂੰ ਗੋਲਾਈ ਦੇ ਦਾਂਗੇ, ਇੱਥੋਂ ਪਿੱਛੇ ਵਾਲੇ ਪੱਲੇ ਨੂੰ ਦੇ ਦਾਂਗੇ ਆਪਾਂ ਗੋਲਾਈ। ਇੱਥੋਂ ਹੁਣ ਆਪਾਂ ਮਿਣਾਂਗੇ ਇਹਨਾਂ ਦੀ ਛਾਤੀ। ਛਾਤੀ ਹੈਗੀ ਤੇ ਇਹਨਾਂ ਦੀ 20, 20 ਤੇ ਲਾਵਾਂਗੇ ਇੱਥੇ ਆਪਾਂ ਨਿਸ਼ਾਨੀ।
ਇੱਥੇ ਪਾਵਾਂਗੇ ਆਪਾਂ ਅੱਧੇ ਇੰਚ ਦੀ ਕਾਟ ਮੂਰਲੇ ਪੱਲੇ ਤੇ, ਕੱਲੇ ਤੇ, ਨੀਚੇ ਵਾਲੇ ਤੇ ਨਹੀਂ ਪਾਉਂਦੇ, ਮੂਰਲੇ ਮੂਰਲੇ ਪੱਲੇ ਤੇ ਪਾਵਾਂਗੇ। ਇੱਥੋਂ ਆਪਾਂ ਐ ਮੋਢੇ ਨੂੰ ਇਸ ਤਰ੍ਹਾਂ ਐ ਮਿਣ ਕੇ ਦੇਖ ਲਓ ਵੀ ਆਪਣਾ ਉਨਾ ਹੀ ਮੋਢਾ ਆਉਂਦਾ। ਹਾਂਜੀ, ਆਹ ਦੇਖੋ, ਉਨਾ ਹੀ ਸਹੀ ਆਊਗਾ। 10 ਆ ਰਿਹਾ, ਅੱਧਾ ਇੰਚ ਉੱਤੇ ਆ ਜਾਊਗਾ ਤੇ ਅੱਧਾ ਇੱਧਰ ਸਿਲਾਈ 'ਚ ਆ ਜਾਊਗਾ, 9 ਇੰਚ ਮੋਢਾ ਰਹਿ ਜਾਊਗਾ। ਇੱਥੇ ਆਪਾਂ ਲਾਵਾਂਗੇ ਪਲੇਟਾਂ ਦੀਆਂ ਨਿਸ਼ਾਨੀਆਂ, ਪਲੋਈਆਂ ਦੀਆਂ, ਤੇ ਇਹਨਾਂ ਨੂੰ ਲਾਵਾਂਗੇ ਆਪਾਂ 11.5 ਤੇ। 3.5 ਇੰਚ ਦੀਆਂ ਚੌੜਾਈ ਤੇ ਇੱਥੋਂ 11.5 ਤੇ। ਲੰਬੀ ਪਲੋਈ ਲਵਾਂਗੇ ਆਪਾਂ 7, ਇਧਰੋਂ 3.5। ਜਿਹੜਾ ਆਪਾਂ ਨੇ ਇਹ ਖੂੰਜਾ ਬਣਾਇਆ ਸੀ, ਇਹਦੀ ਸੇਧ ਚੋਂ ਆਊਗੀ ਇਹ ਪਲੋਈ। ਇੱਥੋਂ ਲਵਾਂਗੇ ਆਪਾਂ 2.5, ਇਧਰੋਂ ਵੀ 2.5 ਲਵਾਂਗੇ, ਇਧਰੋਂ ਵੀ 2.5 ਹੋ ਜਾਊਗਾ। ਸਾਰੇ ਪਾਸਿਓਂ 2.5 2.5 ਲੈ ਲਾਂਗੇ। ਜਿਹੜੀ ਆਪਾਂ ਇਹ ਕਮਰ ਵਾਲੀ ਇਧਰੋਂ ਟੇਢੀ ਪਲੋਈ ਲਾਵਾਂਗੇ, ਉਹ ਲਾਵਾਂਗੇ ਆਪਾਂ ਨਿਸ਼ਾਨੀ 7 ਇੰਚ ਤੇ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕੱਟ ਦਿੰਨੇ ਆ। ਪਹਿਲਾਂ ਆਪਾਂ ਕੱਟਾਂਗੇ, ਪਿੱਛੇ ਵਾਲੀ ਤੇ ਕਾਟ ਪਾਵਾਂਗੇ ਆਪਾਂ, ਪਿੱਛੇ ਵਾਲੇ ਪੱਲੇ ਦੀ ਕਾਟ ਪਾਵਾਂਗੇ। ਇਹ ਪਾਤੀ ਜੀ ਆਪਾਂ ਨੇ ਪਿੱਛੇ ਵਾਲੇ ਪੱਲੇ ਦੀ ਕੱਟ। ਹੁਣ ਆਪਾਂ ਇੱਥੋਂ ਚੱਕ ਕੇ ਮੂਰਲੇ ਪੱਲੇ ਦੀ ਕੱਟ ਪਾ ਦਾਂਗੇ। ਇਹ ਪੈ ਗਈ ਜੀ ਆਪਣੀ ਕਾਟ। ਜਿਹੜੀ ਇਹ ਅੱਧੇ ਇੰਚ ਵਾਲੀ ਹੈ, ਇਹ ਪਾ ਦਾਂਗੇ ਆਪਾਂ ਇੱਥੋਂ, ਇਹ ਅੱਧੇ ਇੰਚ ਤੇ ਪਾ ਦਾਂਗੇ ਕਾਟ। ਪਾਉਣੀ ਹੈ ਇਹ ਮੂਰਲੇ ਮੂਰਲੇ ਪੱਲੇ ਤੇ, ਮੂਰਲੇ ਮੂਰਲੇ ਪੱਲੇ ਤੇ ਤਾਂ ਪਾਉਣੀ ਹੈ ਇਸ ਕਰਕੇ ਵੀ ਆਪਣਾ ਗਲਾ ਪਿੱਛੇ ਨਹੀਂ ਡਿੱਗਦਾ। ਜਿਹੜੀ ਆਪਾਂ ਇਹ ਕਾਟ ਪਾਉਣੇ ਆ, ਗਲਾ ਆਪਣਾ ਮੂਰਲੀ ਸਾਈਡ ਹੀ ਰਹੂਗਾ, ਪਿੱਛੇ ਨੂੰ ਨਹੀਂ ਆਪਣਾ ਗਲਾ ਡਿੱਗੂਗਾ। ਜੇ ਆਪਾਂ ਪਾਵਾਂਗੇ ਦੋਵਾਂ ਦੇ, ਫਿਰ ਆਪਣਾ ਪਿੱਛੇ ਨੂੰ ਗਲਾ ਡਿੱਗੂਗਾ। ਜੇ ਆਪਾਂ ਪਾਵਾਂਗੇ ਇਕੱਲੇ ਮੂਰਲੇ ਦੇ, ਫਿਰ ਆਪਣਾ ਗਲਾ ਪਿੱਛੇ ਨੂੰ ਨਹੀਂ ਡਿੱਗਦਾ ਹੈਗਾ। ਹੁਣ ਆਪਾਂ ਦੂਸਰੀ ਸਾਈਡ ਲਾ ਲਾਂਗੇ ਪਲੋਈਆਂ ਦੀਆਂ ਨਿਸ਼ਾਨੀਆਂ। ਜਿਹੜਾ ਆਪਣਾ ਦੂਸਰਾ ਵਿੱਚ ਦੀ ਆਪਾਂ ਇੱਧਰੋਂ ਕੱਢ ਕੇ ਇੱਥੋਂ ਇਹ ਤੇ ਲਾਤੀ, ਇੱਧਰੋਂ ਇਹ ਤੇ ਲਾ ਲਈ।
ਇਹਦੇ ਉੱਪਰ ਪੈਨ ਦੀ ਨਿਬ ਨਾਲ ਪਿੱਛੇ ਵਾਲੇ ਪਾਸੇ ਗਲੀ ਕੱਢ ਲਾਂਗੇ। ਇਹ ਇਧਰੋਂ ਇਹਦੇ ਨਾਲ ਲੱਗ ਗਈ। ਪੈਨ ਨਾਲ ਆਸਾਨ ਲੱਗ ਜਾਂਦੀਆਂ ਨੇ, ਨਹੀਂ ਕਿੱਥੇ ਬਾਰ-ਬਾਰ ਮਿਣਨੀਆਂ ਪੈਂਦੀਆਂ ਨੇ। ਇਹ ਲੱਗ ਗਈਆਂ ਜੀ ਆਪਣੀਆਂ ਪਲੋਈਆਂ ਦੀਆਂ ਨਿਸ਼ਾਨੀਆਂ। ਇੱਧਰਲੀ ਸਾਈਡ ਵੀ ਲੱਗ ਗਈਆਂ, ਮੂਹਰਲੇ ਪੱਲੇ ਤੇ, ਨੀਚੇ ਵਾਲੇ ਪੱਲੇ ਤੇ ਵੀ ਲੱਗ ਗਈਆਂ। ਨੀਚੇ ਵਾਲੇ ਪੱਲੇ ਤੇ ਬਸ ਆਪਾਂ ਕੱਲੀਆਂ ਇਹੀ ਦੋਏ ਲਾਉਣੀਆਂ ਨੇ। ਲਓ ਜੀ, ਕੱਟਿਆ ਗਿਆ ਆਪਣਾ ਕਮੀਜ਼। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਹਿਲੀ ਵਾਰ ਆਏ ਨੇ ਮੇਰੇ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।